ਜਦੋਂ ਤੁਸੀਂ ਸਵੇਰੇ ਸੁੱਤੇ ਪਏ ਉੱਠਦੇ ਹੋ, ਤੁਹਾਡੇ ਪੈਰ ਵੀ ਥੱਲੇ ਨਹੀਂ ਲੱਗਦੇ, ਤੁਹਾਡੇ ਪੈਰਾਂ ਦੇ ਵਿੱਚ ਦਰਦ ਹੁੰਦਾ, ਇੱਕ ਸਟੈਪ ਵੀ ਚੱਕਣਾ ਤੁਹਾਨੂੰ ਔਖਾ ਲੱਗਦਾ ਹੈ, ਤਾਂ ਇਹ ਤੁਹਾਨੂੰ ਹੋ ਗਿਆ ਹੈ ਪਲਾਂਟਰ ਫੇਸ਼ੀਆਟਿਸ, ਯਾਨੀ ਕਿ ਇਸ ਜਗ੍ਹਾ ਤੇ ਪਲਾਂਟਰ ਫੇਸ਼ੀਆ ਹੁੰਦਾ ਜਿਹੜਾ ਆਪਣੀ ਹੀਲ ਬੋਨ ਤੋਂ ਸਟਾਰਟ ਹੋ ਕੇ ਪੈਰਾਂ ਦੀਆਂ ਉਂਗਲਾਂ ਦੇ ਵਿੱਚ ਇਦਾਂ ਇਨਸਰਟ ਕਰਦਾ, ਉਸ ਤੇ ਇਨਫਲੇਮੇਸ਼ਨ ਹੋ ਜਾਂਦੀ ਹੈ। ਉਸ ਤੋਂ ਘਬਰਾਉਣ ਦੀ ਲੋੜ ਨਹੀਂ, ਅਗਰ ਆਪਾਂ ਆਸਾਨ ਕਸਰਤਾਂ ਕਰਾਂਗੇ ਤਾਂ ਆਪਾਂ ਇਸ ਨੂੰ ਬਹੁਤ ਜਲਦੀ ਠੀਕ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਇਹ ਕਸਰਤਾਂ ਤੁਸੀਂ ਆਪਣੇ ਬੈੱਡ ਤੇ ਹੀ ਕਰਨੀਆਂ ਨੇ ਔਰ ਰੋਜ਼ਾਨਾ ਸਵੇਰੇ ਉੱਠਣ ਸਾਰ ਹੀ ਕਰਨੀਆਂ ਨੇ। ਸਭ ਤੋਂ ਪਹਿਲੀ ਜਿਹੜੀ ਕਸਰਤ ਹੋਏਗੀ ਉਹ ਹੋਏਗੀ ਐਂਕਲ ਟੋ ਪੰਪਸ। ਪਹਿਲਾਂ ਪੈਰ ਅੰਦਰ, ਪੈਰ ਬਾਹਰ, ਇਹ ਤੁਸੀਂ ਗਿਣ ਕੇ 10 ਵਾਰੀ ਕਰਨਾ ਔਰ ਇਸ ਦੇ ਤੁਸੀਂ 3 ਸੈੱਟ ਲਾਉਣੇ ਆ। ਦੂਸਰੀ ਕਸਰਤ ਕੀ ਹੋਏਗੀ, ਤੁਸੀਂ ਬੈਠ ਜਾਓਗੇ, ਉੱਠਣ ਸਾਰ ਤੁਸੀਂ ਆਪਣੇ ਪਲਾਂਟਰ ਫੇਸ਼ੀਆ ਨੂੰ ਸਟ੍ਰੈਚ ਕਰਨਾ। ਇੱਕ ਹੱਥ ਨਾਲ ਇੱਥੋਂ ਫੜ ਲੈਣਾ, ਅੱਡੀ ਨੂੰ ਇੱਥੋਂ ਫੜ ਕੇ ਆਪਾਂ ਸਟ੍ਰੈਚ ਕਰ ਦੇਣਾ। ਇੱਥੇ ਆਪਾਂ ਹੋਲਡ ਰੱਖਣਾ ਗਿਣ ਕੇ 15 ਸੈਕਿੰਡ, then relax. ਇਸ ਨੂੰ ਸਿਰਫ 2 ਵਾਰੀ ਕਰਨਾ। ਤੀਜੇ ਨੰਬਰ ਤੇ ਆਪਾਂ ਸਟ੍ਰੈਚ ਕਰਕੇ ਰੱਖਣਾ ਔਰ ਇਹਨਾਂ ਦੋ ਉਂਗਲਾਂ ਨਾਲ 50% ਆਪਾਂ ਪ੍ਰੈਸ਼ਰ ਨਾਲ ਇਦਾਂ ਹਲਕੀ ਹਲਕੀ ਮਸਾਜ ਕਰਨੀ ਹੈ। ਹੁਣ ਆ ਗਈ ਐਕਸਰਸਾਈਜ਼ ਨੰਬਰ 4। ਕੀ ਹੈ, ਆਪਾਂ ਇੱਕ ਬਾਲ ਲੈ ਲਾਂਗੇ, ਬਾਲ ਦੇ ਉੱਪਰ ਰੱਖ ਕੇ ਆਪਾਂ 2 ਤੋਂ 3 ਮਿੰਟ ਆਪਾਂ ਇਦਾਂ ਕਰਦੇ ਰਵਾਂਗੇ ਔਰ then relax ਹੋ ਜਾਂਗੇ। ਹੁਣ ਆ ਗਈ ਲਾਸਟ ਐਕਸਰਸਾਈਜ਼। ਇਸ ਦੇ ਵਿੱਚ ਕੀ ਕਰਾਂਗੇ, ਆਪਾਂ ਸਟ੍ਰੈਚ ਕਰਾਂਗੇ ਆਪਣੇ ਕਾਫ ਮਸਲ ਨੂੰ, ਪਿੰਜਣੀ ਨੂੰ ਔਰ ਹੈਮਸ ਨੂੰ। ਆਪਾਂ ਸਿੱਧੇ ਪੈ ਜਾਂਗੇ ਇਦਾਂ ਕਰਕੇ ਔਰ ਲੱਤ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। ਇਸ ਜਗ੍ਹਾ ਤੇ ਖਿੱਚ ਪੈ ਰਹੀ ਹੈ ਔਰ ਇਸ ਜਗ੍ਹਾ ਤੇ ਖਿੱਚ ਪੈ ਰਹੀ ਹੈ। ਇੱਥੇ ਆਪਾਂ ਹੋਲਡ ਕਰਕੇ 10 ਸੈਕਿੰਡ, ਫਿਰ ਵਾਪਸ ਆ ਜਾਣਾ। ਇਸ ਦੇ 4 ਤੋਂ 5 ਸੈੱਟ ਲਾਉਣੇ ਆ। ਹੁਣ ਇੱਕ ਹੋਰ ਤੁਹਾਨੂੰ ਬੋਨਸ ਐਕਸਰਸਾਈਜ਼ ਦੱਸ ਦਿੰਨੇ ਆ। ਇਹ ਹੋ ਗਈ ਹੀਲ ਰੇਜ਼। ਦੀਵਾਰ ਦੇ ਨਾਲ ਖੜ ਜਾਂਗੇ, ਅੱਡੀਆਂ ਉੱਪਰ ਚੱਕੀਆਂ 5 ਸੈਕਿੰਡ, then relax, ਉੱਪਰ ਚੱਕੀਆਂ 5 ਸੈਕਿੰਡ, then relax. ਇਸ ਦੇ ਵੀ ਤੁਸੀਂ 5 ਤੋਂ 6 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਸਾਰੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਤੁਸੀਂ, ਅੱਡੀ ਦਾ ਦਰਦ ਔਰ ਪੈਰਾਂ ਦੇ ਦਰਦ ਤੋਂ ਬੜੀ ਆਸਾਨੀ ਨਾਲ ਠੀਕ ਵੀ ਹੋ ਸਕਦੇ ਹੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਅੱਡੀ ਦਾ ਦਰਦ ਨਾ ਹੋਵੇ ਤਾਂ ਵੀ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਅੱਜ ਤੋਂ ਹੀ ਕਰ ਦੋਗੇ ਤਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।